ਇਹ ਪਿੰਡ ਵਾਸੀਆਂ ਨੇ, ਗੁਰੂ ਦੀ ਸਾਧ ਸੰਗਤ ਨੇ, ਗੁਰੂ ਦੇ ਦਸਵੰਤ ਨੇ, ਗੁਰੂ ਦੀ ਗੋਲਕ ਹੈ ਜਿਹੜੀ, ਉਸ ਚੋਂ ਆਪਣੇ ਦਸਵੰਤ ਚੋਂ ਇਹ ਆਲੀਸ਼ਾਨ ਕੋਠੀ ਜਿਹੜੀ ਹੈ ਇੱਥੇ ਦੇ ਲੋਕਾਂ ਨੇ ਗੁਰੂ ਦੇ ਵਜ਼ੀਰ ਨੂੰ ਬਣਾ ਕੇ ਦਿੱਤੀ ਹੈ। ਹਰ ਇੱਕ ਚੀਜ਼ ਆਪਣਾ ਘਰ ਸਮਝ ਕੇ ਬਣਾਈ ਗਈ ਹੈ, ਤੁਹਾਨੂੰ ਕਿਤੇ ਵੀ ਐਵੇਂ ਨਹੀਂ ਲੱਗੂਗਾ ਕਿ ਕਿਸੇ ਨੂੰ ਕੋਈ ਚੀਜ਼ ਡੋਨੇਟ ਕੀਤੀ ਗਈ ਹੋਵੇ। ਬਾਬਾ ਜੀ, ਨਵੇਂ ਘਰ 'ਚ ਬੈਠੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਖੁਸ਼ ਹਾਂ ਜੀ ਅਸੀਂ। ਆ ਮਨ 'ਚ ਤੇ ਆ ਹੀ ਰਿਹਾ ਸੀਗਾ ਵੀ ਆਪਣਾ ਘਰ ਬਣੇ, ਪਰ ਪੂਰਿਆ ਨਹੀਂ ਸੀ ਆਇਆ ਜਾਂਦਾ। ਫਿਰ ਸੰਗਤ ਨੇ ਉਪਰਾਲਾ ਕੀਤਾ ਤੇ ਮਹਾਰਾਜ ਦੀ ਕਿਰਪਾ ਹੋਈ ਤੇ ਨਵਾਂ ਘਰ ਬਣਿਆ ਜੀ।
ਸੋਹਣਾ ਕਹਿੰਦੇ ਹੁੰਦੇ ਆ, ਪਰ ਤੁਸੀਂ ਕਿਹਾ ਬਹੁਤ ਸੋਹਣਾ ਘਰ ਬਣਾਇਆ।
ਹਾਂਜੀ, ਬਹੁਤ ਸੋਹਣਾ, ਜਿਵੇਂ ਦਾ ਅਸੀਂ ਸੋਚਦੇ ਸਾਂ ਉਵੇਂ ਦੇ ਬਣਾ ਕੇ ਦਿੱਤਾ, ਉਹ ਤੋਂ ਜ਼ਿਆਦਾ ਬਣਾ ਕੇ ਦਿੱਤਾ ਸੋਹਣਾ।
ਉਵੇਂ ਦਾ ਬਣਾ ਕੇ, ਉਦੋਂ ਜ਼ਿਆਦਾ ਬਣਾ ਕੇ ਦਿੱਤਾ।
ਹਾਂਜੀ ਹਾਂਜੀ।
ਆਖਰ ਅਮੂਮਨ ਕਿੰਨੀ ਕੁ ਸੈਲਰੀ ਹੁੰਦੀ ਹੈ ਅਗਰ ਦੇਖਿਆ ਜਾਵੇ Granthi Singh ਦੀ?
ਮੇਰੇ ਹਿਸਾਬ ਨਾਲ 8-9 ਹਜ਼ਾਰ ਹੁੰਦੀ
ਘਰ ਚੱਲਦਾ 8-9 ਹਜ਼ਾਰ ਨਾਲ?
ਹੈ। ਨਹੀਂ, ਨਹੀਂ ਚੱਲਦਾ ਜੀ।
ਨਹੀਂ ਚੱਲਦਾ ਨਾ। ਗੁਰੂ ਦੇ ਵਜ਼ੀਰਾਂ ਦੇ ਹਾਲਾਤ ਜ਼ਿਆਦਾ ਵਧੀਆ ਨਹੀਂ ਹੈਗੇ। ਬਹੁਤ ਐਵੇਂ ਦੀਆਂ ਵੀ ਤਸਵੀਰਾਂ ਆਉਂਦੀਆਂ ਨੇ ਕਿ ਇੱਕ ਘਰ ਦੇ ਇੱਕ ਕਮਰੇ ਦੇ ਵਿੱਚ ਰਹਿੰਦੇ ਨੇ, ਉਹ ਵੀ ਚੋਂਦਾ ਹੁੰਦਾ, ਬੱਚਿਆਂ ਦਾ ਖਰਚਾ ਨਹੀਂ ਪੂਰਾ ਕਰ ਸਕਦੇ, ਇੰਨੀਆਂ ਤਨਖਾਹਾਂ ਗੁਰੂ ਘਰ ਦੀ ਕਮੇਟੀ ਦੀਆਂ ਨਹੀਂ ਹੁੰਦੀਆਂ।
ਸੰਗਤ ਦੇ ਨਾਲ ਮੇਰਾ ਬਹੁਤ ਪ੍ਰੇਮ ਪਿਆਰ ਸੀ ਤੇ ਸਾਡੇ ਮਨ 'ਚ ਕਦੇ ਵੀ ਇਹ ਗੱਲ ਨਹੀਂ ਆਈ ਵੀ ਅਸੀਂ ਬੱਚੇ ਇਸ ਲਾਈਨ 'ਚ ਨਹੀਂ ਪਾਣੇ। ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਰਾਗੀ ਜਥਾ ਜੀ ਦੋਨੇ ਬੱਚੇ ਕੀਰਤਨ ਲਾਈਨ ਦੇ ਵਿੱਚ ਨੇ, ਕੀਰਤਨੀਏ ਨੇ। ਜਦੋਂ ਘਰਾਂ ਦੀ ਮੂਰਤ ਕਰੀਦੀ ਸੀ ਤੇ ਮਨ 'ਚ ਇਹ ਕਰੀਦਾ ਸੀ ਵੀ ਮਹਾਰਾਜ ਕਦੇ ਸਾਨੂੰ ਵੀ ਮੌਕਾ ਦਿਓਗੇ ਇਹੋ ਜਿਹਾ ਵੀ ਅਸੀਂ ਆਪਣੇ ਘਰ ਦੇ ਵਿੱਚ ਮੂਰਤ ਕਰਾਂਗੇ। ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਨੇ ਸੰਗਤ ਦੇ ਮਨ ਦੇ ਅੰਦਰ ਵਸੇ, ਇਹ ਸਾਰਾ ਉਪਰਾਲਾ ਬਣਿਆ ਜੀ।
ਉਸ ਕਮੇਟੀ ਤੇ ਪਿੰਡ ਦੀ ਸੰਗਤ ਨੇ ਇਹ ਸਾਰਾ ਉਪਰਾਲਾ NRI ਵੀਰਾਂ ਦੇ ਸਿਰ ਤੇ ਕੀਤਾ। NRI ਵੀਰਾਂ ਨੂੰ ਮੈਸੇਜ ਲਾਇਆ ਇੱਕ ਗਰੁੱਪ ਬਣਾ ਕੇ। ਇਹ ਜਿਹੜਾ ਘਰ ਦੀ ਉਸਾਰੀ ਇਹ ਲਗਭਗ 2-3 ਦਿਨਾਂ 'ਚ ਤਿਆਰ ਹੋ ਗਈ। ਕੈਸ਼ ਵੀ ਬਹੁਤ ਜ਼ਿਆਦਾ ਹੋ ਗਿਆ, ਉਹ ਵੀ ਘੱਟ ਤੋਂ ਘੱਟ 4-5 ਦਿਨਾਂ 'ਚ ਸਾਡੇ ਕੋਲ ਮੈਕਸਿਮਮ 20-25 ਲੱਖ ਰੁਪਇਆ ਇਕੱਠਾ ਵੀ ਹੋ ਗਿਆ ਜੀ।
ਪਰ ਕਮਾਲ ਦੀ ਗੱਲ ਇਹ, ਨੈਕਸਟ ਡੇ ਹੀ ਕਿਸੇ ਨੇ ਕਹਿ ਦਿੱਤਾ ਵੀ ਮੇਰੇ ਸਾਰਾ ਸਰੀਆ ਮੇਰਾ, ਮੇਰਾ ਰੇਤ ਹੈ, ਮੇਰਾ ਸੀਮਟ ਹੈ। ਈਵਨ ਇੱਥੋਂ ਤੱਕ ਵੀ ਟੋਟਲ ਉੱਪਰ ਮੋਮਟੀ ਤੱਕ ਦਾ ਵੀ ਉਹਨਾਂ ਓਟ ਲਿਆ। ਤੇ ਸਾਨੂੰ ਨਹੀਂ ਪਤਾ ਲੱਗਾ ਜੀ ਇਹ ਉਪਰਾਲਾ ਕਿਵੇਂ ਹੋਇਆ, ਕਰਨ ਵਾਲੇ ਤੇ ਗੁਰੂ ਰਾਮਦਾਸ ਜੀ ਨੇ।
ਇਹ ਕੋਈ ਸਾਡੇ ਕੋਈ ਇਨਸਾਨ ਦੀ ਸਿਆਣਪ ਨਹੀਂ ਇਹਦੇ 'ਚ ਜਾਂ ਕੁਛ ਨਹੀਂ, ਇਹ ਪਰਮਾਤਮਾ ਨੇ ਇੱਕ ਕਿਸੇ ਦੇ ਥਰੂ ਸੇਵਾ ਲਾ ਲਓ ਜਾਂ ਜਿਵੇਂ ਵੀ, ਤੇ ਇਹ ਪਰਮਾਤਮਾ ਵੱਲੋਂ ਸੇਵਾ ਦਾ ਫਲ ਦਿੱਤਾ ਗਿਆ ਬਾਬਾ ਜੀ ਨੂੰ। ਬਾਬਾ ਜੀ ਦਾ ਸੁਭਾਅ ਬਹੁਤ ਵਧੀਆ, ਸਾਰਾ ਪਰਿਵਾਰ ਬਹੁਤ ਵਧੀਆ, ਜਿੰਨੀ ਸਿਫਤ ਕਰੀਏ ਉਨੀ ਥੋੜ੍ਹੀ ਹੈ ਜੀ। ਤੇ ਸਾਡੇ ਤੇ ਸਮਝੋ ਸਾਡੇ ਆਪਣਾ ਗੁਰਦੁਆਰੇ ਦੇ ਤੇ ਸਾਡੇ ਰਾਖੇ ਹੀ ਇਹ ਨੇ।
Daily Post Punjabi ਵੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਇਸ ਵੇਲੇ ਮੈਂ ਹਰਿਆਣਾ ਦੇ ਕਰਨਾਲ ਦੇ ਪਿੰਡ ਜਲਮਾਣਾ ਦੇ ਵਿੱਚ ਮੌਜੂਦ ਹਾਂ। ਹਰਿਆਣਾ ਕਿਉਂ ਪਹੁੰਚੇ ਹਾਂ, ਪੂਰੇ ਵਿਸਤਾਰ ਪੂਰਵਕ ਸਮਝਾਵਾਂਗੇ, ਪਰ ਤੁਹਾਨੂੰ ਇੱਕ ਝਾਤ ਮਰਾਉਣ ਦੀ ਕੋਸ਼ਿਸ਼ ਕਰਦਾ ਕਿ ਅਗਰ ਕੋਈ ਮੁੱਖ ਮੰਤਰੀ ਹੋਵੇ ਤਾਂ ਉਸ ਦਾ ਬੇਟਾ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ, ਡਾਕਟਰ ਦਾ ਬੇਟਾ ਡਾਕਟਰ ਬਣਨਾ ਚਾਹੁੰਦਾ ਹੈ, ਵਕੀਲ ਦਾ ਪੁੱਤਰ ਵਕੀਲ ਬਣਨਾ ਚਾਹੁੰਦਾ ਹੈ, ਪਰ ਇੱਕ Granthi Singh ਦਾ ਬੱਚਾ Granthi Singh ਕਿਉਂ ਨਹੀਂ ਬਣਨਾ ਚਾਹੁੰਦਾ? ਇਸ ਦੇ ਪਿੱਛੇ ਬਹੁਤ ਸਾਰੇ ਸਵਾਲ ਨੇ, ਕਿਉਂਕਿ ਜਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਆਉਂਦੀਆਂ ਨੇ ਕਿ ਆਖਰ ਗੁਰੂ ਦੇ ਵਜ਼ੀਰਾਂ ਦਾ ਹਾਲ ਕੀ ਹੈ। ਤਰਾਸਦੀ ਹੈ ਕਿ ਗੁਰੂ ਦੇ ਵਜ਼ੀਰਾਂ ਦੇ ਘਰਾਂ ਦਾ ਬੁਰਾ ਹਾਲ ਹੁੰਦਾ ਹੈ, ਉਹਨਾਂ ਦੀ ਰੋਜ਼ੀ ਰੋਟੀ ਦਾ ਮੁਸ਼ਕਲ ਹੋਇਆ ਹੁੰਦਾ ਹੈ। ਬਹੁਤ ਸਾਰੀਆਂ ਅਸੀਂ ਇਸ ਤਰ੍ਹਾਂ ਦੀਆਂ ਇੰਟਰਵਿਊਜ਼ ਕਰਦੇ ਹਾਂ, ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਡੇ ਤਾਈਂ ਪਹੁੰਚਾਉਂਦੇ ਹਾਂ ਕਿ ਉਹਨਾਂ ਦੇ ਘਰ ਦੇ, ਉਹਨਾਂ ਦੇ ਫਾਈਨੈਂਸ਼ੀਅਲ ਹਾਲਾਤ ਬਹੁਤ ਮਾੜੇ ਹੁੰਦੇ ਨੇ। ਪਰ ਹਰਿਆਣਾ ਦੇ ਕਰਨਾਲ ਦੇ ਪਿੰਡ ਜਲਮਾਣਾ ਦੀ ਇਹ ਤਸਵੀਰ ਹੈ। ਇਹ ਆਲੀਸ਼ਾਨ ਕੋਠੀ ਜਿਹੜੀ ਹੈ ਇੱਥੇ ਦੇ ਲੋਕਾਂ ਨੇ ਗੁਰੂ ਦੇ ਵਜ਼ੀਰ ਨੂੰ ਬਣਾ ਕੇ ਦਿੱਤੀ ਹੈ। ਦੇਖ ਸਕਦੇ ਹੋ ਤੁਸੀਂ, ਮੈਂ ਉਸ ਗੁਰੂ ਦੇ ਵਜ਼ੀਰ ਨਾਲ ਵੀ ਤੁਹਾਨੂੰ ਮਿਲਾਉਂਗਾ, ਉਹਨਾਂ ਲੋਕਾਂ ਨਾਲ ਵੀ ਗੱਲਬਾਤ ਕਰਾਵਾਂਗੇ, ਪਰ ਉਸ ਤੋਂ ਪਹਿਲਾਂ ਇੱਕ ਖੂਬਸੂਰਤ ਆਲੀਸ਼ਾਨ ਕੋਠੀ ਹੈ ਜਿਹੜੀ ਮਹਿਜ਼ 2 ਦਿਨ ਦੇ ਵਿੱਚ ਬਣ ਗਈ। 2 ਦਿਨ ਦੇ ਵਿੱਚ ਕਿਵੇਂ ਬਣੀ ਇਹ ਵੀ ਤੁਹਾਨੂੰ ਅੰਦਰ ਸਮਝਾਵਾਂਗੇ। ਪਹਿਲਾਂ ਕੋਠੀ ਦੇਖੋ, ਇਹ ਪਿੰਡ ਵਾਸੀਆਂ ਨੇ, ਗੁਰੂ ਦੀ ਸਾਧ ਸੰਗਤ ਨੇ, ਗੁਰੂ ਦੇ ਦਸਵੰਤ ਨੇ, ਗੁਰੂ ਦੀ ਗੋਲਕ ਹੈ ਜਿਹੜੀ ਉਸ ਚੋਂ ਆਪਣੇ ਦਸਵੰਤ ਚੋਂ ਇਸ ਗੁਰੂ ਦੇ ਵਜ਼ੀਰ ਦਾ ਆਲੀਸ਼ਾਨ ਘਰ ਤਿਆਰ ਕਰਕੇ ਦੇ ਦਿੱਤਾ। ਹਰ ਇੱਕ ਚੀਜ਼ ਆਪਣਾ ਘਰ ਸਮਝ ਕੇ ਬਣਾਈ ਗਈ ਹੈ, ਤੁਹਾਨੂੰ ਕਿਤੇ ਵੀ ਐਵੇਂ ਨਹੀਂ ਲੱਗੂਗਾ ਕਿ ਕਿਸੇ ਨੂੰ ਕੋਈ ਚੀਜ਼ ਡੋਨੇਟ ਕੀਤੀ ਗਈ ਹੋਵੇ। ਰੋਸ਼ਨ, ਅੰਦਰ ਆਓ ਤਾਂ ਅੰਦਰ ਆਉਂਦੇ ਹੀ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਦੇਖੋ ਤੁਸੀਂ ਹਰ ਇੱਕ ਚੀਜ਼ ਦੇਖੋ। ਘਰ ਬਹੁਤ ਬਣਦੇ ਨੇ, ਬਹੁਤ ਲੋਕ ਬਣਾਉਂਦੇ ਨੇ, ਬਹੁਤਾਤ ਲੋਕਾਂ ਦਾ ਸੁਪਨਾ ਵੀ ਹੁੰਦਾ, ਪਰ ਤੁਸੀਂ ਦੇਖੋ ਕਿ ਗੁਰੂ ਦੇ ਵਜ਼ੀਰ ਦੀ ਖਿਦਮਤ ਕੀਤੀ ਗਈ ਹੈ। ਇਹ ਆਖਰ ਗਿਲਾ ਰਹਿੰਦਾ ਹੈ ਕਿ ਆਖਰ ਗ੍ਰੰਥੀ ਸਿੰਘਾਂ ਦੇ ਘਰ ਦੇ ਹਾਲਾਤ ਮਾੜੇ ਕਿਉਂ ਹੁੰਦੇ ਨੇ, Granthi Singh ਆਪਣੇ ਬੱਚੇ ਨੂੰ ਅੱਗੇ Granthi Singh ਕਿਉਂ ਨਹੀਂ ਬਣਾਉਣਾ ਚਾਹੁੰਦਾ। ਅਸੀਂ ਉਹ ਵੀਡੀਓਜ਼ ਬਹੁਤ ਵਾਇਰਲ ਕਰਦੇ ਹਾਂ ਕਿ ਆਖਰ ਕੀ Granthi Singh ਦੇ ਘਰ ਦੇ ਮਾੜੇ ਹਾਲਾਤ ਨੇ, ਪਰ ਇਹ ਵੀਡੀਓ ਤੁਹਾਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਚਾਹੀਦੀ ਹੈ ਕਿਉਂਕਿ ਇਹ ਸੁਨੇਹਾ ਚੰਗਾ ਏ, ਇਹ ਚੰਗੇ ਦੇ ਲਈ ਹੀ ਕੀਤਾ ਹੋਇਆ ਕਾਰਜ ਹੈ, ਗੁਰੂ ਦੇ ਵਜ਼ੀਰ ਦੇ ਲਈ ਕੀਤਾ ਹੋਇਆ ਕਾਰਜ ਹੈ। ਆਓ ਤੁਹਾਨੂੰ ਘਰ ਲੈ ਕੇ ਚੱਲਦੇ ਹਾਂ, ਆਓ ਤੁਹਾਨੂੰ ਅੱਗੇ ਵਿਖਾਉਂਦੇ ਹਾਂ ਕਿ ਬੇਹੱਦ ਖੂਬਸੂਰਤ ਆਲੀਸ਼ਾਨ ਇਹ ਘਰ ਬਣਾਇਆ ਹੋਇਆ। ਰੋਸ਼ਨ, ਤੁਸੀਂ ਆ ਜਾਓ, ਨਾਲ ਨਾਲ ਆ ਜਾਓ ਤੇ ਤੁਹਾਨੂੰ Granthi Singh ਦੇ ਨਾਲ ਗੱਲਬਾਤ ਵੀ ਕਰਾਵਾਂਗੇ। ਦੇਖੋ ਕਿ ਕਿਸ ਤਰ੍ਹਾਂ ਇਸ ਆਲੀਸ਼ਾਨ ਤਰੀਕੇ ਦੇ ਨਾਲ ਬਣੀ ਹੋਈ, ਦੇਖੋ ਦੇਖੋ ਕਿੰਨੀ ਮੁਹੱਬਤ ਦੇ ਨਾਲ ਤਿਆਰ ਕੀਤਾ ਹੋਇਆ ਇਹ ਕਿਚਨ ਹੈ, ਪੂਰਾ ਘਰ ਹੈ। ਇਹ ਤਸਵੀਰਾਂ ਲੈ ਲਈਆਂ ਨੇ, ਪਰ ਤੁਸੀਂ ਦੇਖੋ ਕਿ ਕਿੰਨੀ ਖੂਬਸੂਰਤ ਆਲੀਸ਼ਾਨ ਤਰੀਕੇ ਨਾਲ ਗੁਰੂ ਦੇ ਵਜ਼ੀਰ ਦਾ ਇਹ ਘਰ ਤਿਆਰ ਕੀਤਾ ਗਿਆ। ਤਾਂ ਰੋਸ਼ਨ, ਇਹ ਸਾਰੀਆਂ ਤਸਵੀਰਾਂ ਲੈ ਲਿਓ ਕਿਉਂਕਿ ਇਹ ਨਾ ਸੁਨੇਹਾ ਬਹੁਤ ਜ਼ਰੂਰੀ ਆ ਅੱਗੇ ਤੱਕ ਪਹੁੰਚਾਉਣਾ। ਹਾਲਾਂਕਿ ਖਸਤਾ ਘਰਾਂ ਦੇ ਹਾਲਾਤ ਦੀ ਵੀਡੀਓਜ਼ ਅਸੀਂ ਬਹੁਤ ਵਾਇਰਲ ਕਰਦੇ ਹਾਂ ਕਿ ਆਖਰ ਗੁਰੂ ਦੇ ਵਜ਼ੀਰਾਂ ਦੇ ਹਾਲਾਤ ਕੀ ਨੇ, ਕਿਉਂ ਨਹੀਂ ਇੱਕ Granthi Singh ਆਪਣੇ ਬੱਚੇ ਨੂੰ Granthi Singh ਬਣਾਉਣਾ ਚਾਹੁੰਦਾ, ਪਰ ਇੱਕ ਸੁਨੇਹਾ ਬਹੁਤ ਚੰਗਾ ਹੈ। ਆਓ ਤੁਹਾਨੂੰ ਗਿਆਨ ਸਿੰਘ ਜੀ ਨਾਲ ਮਿਲਾਉਂਦੇ ਹਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਜੇ ਗੱਲ ਕੀਤੀ ਜਾਵੇ ਕਿ ਉਹਨਾਂ ਦੇ ਇਸ ਵੇਲੇ ਇਸ ਘਰ ਨੂੰ ਬਣਨ ਤੋਂ ਬਾਅਦ ਕੀ ਮਹਿਸੂਸ ਕਰ ਰਹੇ ਨੇ। ਮੈਂ ਇਸ ਵੇਲੇ ਕਰਨਾਲ ਦੇ ਜਲਮਾਣਾ ਪਿੰਡ ਦੇ ਵਿੱਚ ਮੌਜੂਦ ਹਾਂ। ਪਹਿਲਾਂ ਤਾਂ ਕੈਮਰਾ ਪਰਸਨ ਨੂੰ ਇੱਕ ਰਿਕੁਐਸਟ ਕਰਦਾ ਹਾਂ ਕਿ ਪੂਰੇ ਪਤਵੰਤੇ ਦਿਖਾ ਦਿਓ। ਇਸ ਵੇਲੇ ਮੇਰੇ ਨਾਲ ਜਿਹੜੇ ਇਸ ਸੱਜਣ ਬੈਠੇ ਨੇ, ਇਹ ਜਲਮਾਣਾ ਪਿੰਡ ਦੇ ਸਤਿਕਾਰਯੋਗ ਲੋਕ ਨੇ, ਜਿਨ੍ਹਾਂ ਦੀ ਦੂਰ ਦ੍ਰਿਸ਼ਟੀ ਦੇ ਨਾਲ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਹੈ। ਤੁਸੀਂ ਦੇਖੋ, ਇਹ ਸਾਰੇ ਪਤਵੰਤੇ ਨੇ, ਇਹਨਾਂ ਦੇ ਜਿਹੜੇ ਇਹ ਉਦਮ ਹੈ, ਇਹ ਕੰਮ ਹੈ, ਇਹ ਬੇਹੱਦ ਸ਼ਲਾਘਾਯੋਗ ਹੈ। ਇਸ ਨੂੰ ਸਾਡੀ ਕੋਸ਼ਿਸ਼ ਹੈ ਕਿ ਇਸ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਆ ਜਾਵੇ ਤਾਂ ਕਿ ਜਿਹੜੇ ਹੋਰ ਲੋਕ ਨੇ ਉਹ ਗੁਰੂ ਦੇ ਵਜ਼ੀਰਾਂ ਦੀ ਜਿਹੜੀ ਹੈ ਉਹ ਖਿਦਮਤ ਕਰਨੀ ਸ਼ੁਰੂ ਕਰਨ। ਭਾਈ ਸਾਹਿਬ ਭਾਈ ਗਿਆਨ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਨਵੇਂ ਘਰ 'ਚ ਬੈਠੇ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਖੁਸ਼ ਹਾਂ ਜੀ ਅਸੀਂ।
ਹਾਂ,
ਹਾਂਜੀ, ਨਵੇਂ ਘਰ ਤਾਂ ਜਦੋਂ ਦਾ ਮਿਲਿਆ ਬਹੁਤ ਖੁਸ਼ ਹਾਂ ਜੀ।
ਬਹੁਤ ਖੁਸ਼ ਹਾਂ।
ਹਾਂਜੀ,
ਸੋਚਿਆ ਸੀ ਵੈਸੇ?
ਆ ਮਨ 'ਚ ਤੇ ਆ ਹੀ ਰਿਹਾ ਸੀਗਾ ਵੀ ਆਪਣਾ ਘਰ ਬਣੇ ਤੇ ਪਰ ਪੂਰਿਆ ਨਹੀਂ ਸੀ ਆਇਆ ਜਾਂਦਾ।
ਹੂੰ
ਫਿਰ ਸੰਗਤ ਨੇ ਉਪਰਾਲਾ ਕੀਤਾ ਤੇ ਮਹਾਰਾਜ ਦੀ ਕਿਰਪਾ ਹੋਈ ਤੇ ਨਵਾਂ ਘਰ ਬਣਿਆ ਜੀ।
ਹੂੰ ਹੂੰ ਉਮਰ ਕਿੰਨੀ ਹੋ ਗਈ ਤੁਹਾਡੀ?
65-67 ਸਾਲ ਹੋ ਗਏ।
67 ਸਾਲ।
ਹਾਂਜੀ।
ਮੇਰੇ ਕੋਲ ਸਵਾਲ ਬਹੁਤ ਨੇ ਤੁਹਾਡੇ ਲਈ, ਪਰ ਮੈਂ ਗੁਰੂ ਦੇ ਵਜ਼ੀਰਾਂ ਦਾ ਜ਼ਿਕਰ ਕਰਿਆ। ਗੁਰੂ ਦੇ ਵਜ਼ੀਰਾਂ ਦੇ ਹਾਲਾਤ ਜ਼ਿਆਦਾ ਵਧੀਆ ਨਹੀਂ ਹੈਗੇ। ਬਹੁਤ ਐਵੇਂ ਦੀਆਂ ਵੀ ਤਸਵੀਰਾਂ ਆਉਂਦੀਆਂ ਨੇ ਕਿ ਇੱਕ ਘਰ ਦੇ ਇੱਕ ਕਮਰੇ ਦੇ ਵਿੱਚ ਰਹਿੰਦੇ ਨੇ, ਉਹ ਵੀ ਚੋਂਦਾ ਹੁੰਦਾ, ਬੱਚਿਆਂ ਦਾ ਖਰਚਾ ਨਹੀਂ ਪੂਰਾ ਕਰ ਸਕਦੇ, ਇੰਨੀਆਂ ਤਨਖਾਹਾਂ ਗੁਰੂ ਘਰ ਦੀ ਕਮੇਟੀ ਦੀਆਂ ਨਹੀਂ ਹੁੰਦੀਆਂ। ਇਹਨਾਂ ਤਰਸਯੋਗ ਹਾਲਾਤਾਂ ਦੇ ਵਿੱਚ ਵੀ ਸਰਵਾਈਵ ਕਰਨਾ ਪੈਂਦਾ।
ਹਾਂਜੀ, ਗ੍ਰੰਥੀ ਸਿੰਘਾਂ ਵਾਸਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਜਿੰਨੀਆਂ ਵੀ ਕਮੇਟੀਆਂ ਨੇ ਜਾਂ ਜਿੰਨੇ ਵੀ ਗੁਰੂ ਘਰਾਂ ਦੇ ਪ੍ਰਬੰਧਕ ਨੇ, ਉਹਨਾਂ ਨੂੰ ਚਾਹੀਦਾ ਕਿ ਹੈੱਡ ਗ੍ਰੰਥੀਆਂ ਵਾਸਤੇ ਜ਼ਰੂਰ ਧਿਆਨ ਦਿੱਤਾ ਜਾਏ।
ਹੂੰ ਹੂੰ ਹੂੰ
ਉਹਨਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ, ਬੱਚਿਆਂ ਦੀ ਪੜ੍ਹਾਈ ਦਾ ਪ੍ਰਬੰਧ, ਜੋ ਵੀ ਉਹ ਚੀਜ਼ ਮਹਿਸੂਸ ਕਰਦੇ ਨੇ ਘਾਟ, ਉਹ ਉਹਨਾਂ ਦੀ ਪੂਰੀ ਕੀਤੀ ਜਾਏ।
ਇੱਕ Granthi Singh ਆਪਣੇ ਬੱਚੇ ਨੂੰ Granthi Singh ਨਹੀਂ ਬਣਾਉਣਾ ਚਾਹੁੰਦਾ।
ਹਾਂਜੀ, ਉਹ ਇਸੇ ਕਰਕੇ ਹੀ ਹੈ ਜੀ, ਜੇਕਰ ਪੂਰਾ ਧਿਆਨ ਦੇਣ ਤੇ ਜ਼ਰੂਰ Granthi Singh ਆਪਣੇ ਬੱਚਿਆਂ ਨੂੰ ਇਸ ਲਾਈਨ 'ਚ ਲਾਉਣਗੇ।
ਹੂੰ ਹੂੰ
ਹੁਣ ਸਾਡੇ ਇੱਥੇ ਸੰਗਤ ਦੇ ਨਾਲ ਮੇਰਾ ਬਹੁਤ ਪ੍ਰੇਮ ਪਿਆਰ ਸੀ ਤੇ ਸਾਡੇ ਮਨ 'ਚ ਕਦੇ ਵੀ ਇਹ ਗੱਲ ਨਹੀਂ ਆਈ ਵੀ ਅਸੀਂ ਬੱਚੇ ਇਸ ਲਾਈਨ 'ਚ ਨਹੀਂ ਪਾਣੇ।
ਹੂੰ ਹੂੰ
ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਰਾਗੀ ਜਥਾ ਜੀ ਦੋਨੇ ਬੱਚੇ ਕੀਰਤਨ ਲਾਈਨ ਦੇ ਵਿੱਚ ਨੇ, ਕੀਰਤਨੀਏ ਨੇ।
ਤੁਹਾਡੇ ਆਪਣੇ ਬੇਟੇ?
ਹਾਂਜੀ, ਦੋਨੇ ਬੇਟੇ, ਦੋ ਬੇਟੇ ਆ ਜੀ ਆਪਣੇ।
ਹੂੰ ਅੱਛਾ ਭਾਈ ਸਾਹਿਬ, ਅਮੂਮਨ ਤੁਸੀਂ ਪਾਠ ਕਰਦੇ ਹੋ, ਮਹਾਰਾਜ ਦਾ ਪ੍ਰਕਾਸ਼ ਕਰਨ ਜਾਂਦੇ ਹੋ, ਲੋਕਾਂ ਦੇ ਘਰਾਂ ਦੇ ਮਹੂਰਤ ਹੁੰਦੇ ਆ। ਇਹ ਆਪਣੇ ਦਿਲ ਦੇ ਵਿੱਚ ਰੰਜੇ ਗਮ ਸੀਗਾ ਕਿ ਮੇਰਾ ਘਰ ਨਹੀਂ ਹੈ, ਕਿ ਬਾਬਾ ਜੀ ਦੇ ਤਾਂ ਕੋਲ ਰਹਿੰਦੇ ਹਾਂ ਅਸੀਂ, ਕਿ ਬਾਬਾ ਜੀ ਸਾਡਾ ਵੀ ਘਰ ਬਣਾਓ?
ਹਾਂਜੀ, ਮਤਲਬ ਇਹ ਤੇ ਹੈ ਹੀ ਸੀ, ਜਦੋਂ ਘਰਾਂ ਦੀ ਮੂਰਤ ਕਰੀਦੀ ਸੀ ਤੇ ਮਨ 'ਚ ਇਹ ਕਰੀਦਾ ਸੀ ਵੀ ਮਹਾਰਾਜ ਕਦੇ ਸਾਨੂੰ ਵੀ ਮੌਕਾ ਦਿਓਗੇ ਇਹੋ ਜਿਹਾ ਵੀ ਅਸੀਂ ਆਪਣੇ ਘਰ ਦੇ ਵਿੱਚ ਮੂਰਤ ਕਰਾਂਗੇ। ਹਾਂਜੀ, ਤੇ ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਰਾਮਦਾਸ ਜੀ ਨੇ ਸੰਗਤ ਦੇ ਮਨ ਦੇ ਅੰਦਰ ਵਸੇ, ਇਹ ਸਾਰਾ ਉਪਰਾਲਾ ਬਣਿਆ ਜੀ। ਤੇ ਅੱਜ ਤੁਹਾਡੇ ਸਾਹਮਣੇ ਹੀ ਹੈ ਜੋ ਕੁਝ ਹੈ।
ਪਹਿਲਾਂ ਸੀਗਾ ਕਿ ਮੇਰੀ ਜ਼ਿੰਦਗੀ ਦੇ ਕਰੀਬ 60-65 ਸਾਲ ਗੁਜ਼ਰ ਗਏ, ਮੈਂ ਘਰ ਨਹੀਂ ਬਣਾ ਸਕਿਆ?
ਹਾਂਜੀ, ਇਹ ਤੇ ਹੈ ਸੀਗਾ। ਹਾਂਜੀ, ਅਸੀਂ ਕੋਈ ਲਗਭਗ 2007 ਦੇ ਵਿੱਚ ਇੱਥੇ 6-7 ਮਰਲੇ ਦਾ ਜਿੱਥੇ ਜਗ੍ਹਾ ਬਣੀ ਹੈ ਉਹ ਲਏ ਸਨ, ਪਰ ਉਦੋਂ ਬਾਅਦ ਫਿਰ ਘਰ ਬਣਾਉਣ ਦੀ ਹਿੰਮਤ ਨਹੀਂ ਪਈ ਹੁਣ ਤੱਕ।
ਘਰ ਬਣਾਉਣ ਦੀ ਹਿੰਮਤ ਸੀ?
ਹੁਣ 25, ਹਾਂ ਨਾ ਜੀ, 25 ਦੇ ਵਿੱਚ ਜਾ ਕੇ ਹੁਣ ਮਹਾਰਾਜ ਦੀ ਕਿਰਪਾ ਹੋਈ ਹੈ।
ਕਹਿੰਦੇ 2 ਦਿਨ ਚ ਹੀ ਤਿਆਰ ਹੋ ਗਏ।
ਹਾਂਜੀ, ਸੰਗਤ ਨੇ ਬੜਾ ਉਤਸ਼ਾਹ ਵਿਖਾਇਆ ਜੀ, NRI ਵੀਰਾਂ ਨੇ, ਪਿੰਡ ਦੀ ਸੰਗਤ ਨੇ। ਤੇ ਜਦੋਂ ਮੀਟਿੰਗ ਹੋਈ ਤੇ ਕਮੇਟੀ ਬਣੀ ਤੇ ਉਦੋਂ ਬਾਅਦ ਫਿਰ 2-3 ਦਿਨਾਂ ਦੇ ਵਿੱਚ ਹੀ ਸਾਰਾ ਪ੍ਰੋਗਰਾਮ ਬਣ ਗਿਆ ਜੀ।
ਤੁਸੀਂ ਸੋਚਿਆ ਸੀਗਾ ਕਿ ਇੰਨਾ ਬਹੁਤ ਮਤਲਬ ਬਣਿਆ ਬਹੁਤ ਵਧੀਆ ਹੋਇਆ?
ਹਾਂਜੀ, ਉਹ ਤਾਂ ਚਲੋ ਸੰਗਤ ਨੇ ਕਿਰਪਾ ਕਰਤੀ, ਮਨ 'ਚ ਤੇ ਬੰਦੇ ਤੇ ਬਹੁਤ ਕੁਝ ਹੁੰਦਾ ਹੀ ਹੈ ਜੀ, ਤੁਹਾਨੂੰ ਪਤਾ ਹੀ ਹੈ। ਹਾਂਜੀ, ਹਾਂਜੀ, ਬਿਲਕੁਲ ਸੁਣੀ ਹੈ ਜੀ ਗੁਰੂ ਸਾਹਿਬ ਨੇ।
ਗੁਰੂ ਸਾਹਿਬ ਨੇ ਸੁਣੀ ਨੇੜੇ ਹੋ ਕੇ?
2-3 ਸਾਲਾਂ ਤੋਂ ਅਸੀਂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਵੀ ਕਰਦੇ ਸੀ, ਜਦੋਂ ਗੁਰਪੁਰਬ ਜਾਂ ਮਹੀਨਾ ਸੰਗਰਾਂਦ ਹੁੰਦੀ ਸੀ, ਵੀ ਮਹਾਰਾਜ ਸਾਨੂੰ ਨਵੇਂ ਘਰ ਦੀ ਦਾਤ ਬਖਸ਼ੋ, ਸਾਡਾ ਵੀ ਨਵਾਂ ਘਰ ਬਣੇ।
ਹਾਂ।
ਤੇ ਮਹਾਰਾਜ ਨੇ ਕਿਰਪਾ ਵਰਤਾਈ ਹੈ ਜੀ, ਮਨੋਕਾਮਨਾ ਸਾਡੀਆਂ ਪੂਰੀਆਂ ਕੀਤੀਆਂ।
ਤੁਸੀਂ ਤਾਂ ਲੋਕਾਂ ਲਈ ਅਰਦਾਸਾਂ ਕਰਦੇ ਹੁੰਦੇ ਸੀ, ਬਾਬਾ ਜੀ ਨੇ ਤੁਹਾਡੀ ਆਪਣੀ ਵੀ ਸੁਣੀ?
ਹਾਂਜੀ, ਬਿਲਕੁਲ ਸੁਣੀ ਹੈ ਜੀ, ਮਹਾਰਾਜ ਨੇ ਸਾਡੀ ਵੀ ਸੁਣੀ ਹੈ। ਹਾਂਜੀ।
ਬੱਚੇ ਤੁਹਾਡੇ ਮਤਲਬ ਜਦੋਂ ਪਹਿਲਾਂ ਨਹੀਂ ਸੀਗੇ, ਘੱਟ ਕਮਾਈ ਵੀ ਹੁੰਦੀ ਸੀ, ਉਦੋਂ ਵੀ ਇਹ ਨਹੀਂ ਹੋਇਆ ਕਿ ਆਪਣੇ ਬੱਚੇ ਨੂੰ ਮੈਂ ਹੋਰ ਪਾਸੇ ਲਾ ਦੇਵਾਂ, ਪਰ ਤੁਸੀਂ ਗੁਰੂ ਸਾਹਿਬ ਦੇ ਲੜ ਲਾ ਕੇ ਰੱਖੇ?
ਹਾਂਜੀ, ਬੱਚੇ ਪਹਿਲੇ ਤੋਂ ਹੀ ਪੜ੍ਹਾਈ ਦੇ ਨਾਲ, ਜਿੱਥੇ ਸਕੂਲ ਦੀ ਪੜ੍ਹਾਈ ਕਰਦੇ ਸੀ, ਨਾਲ ਨਾਲ ਅਸੀਂ ਇਹਨਾਂ ਨੂੰ ਗੁਰਮੁਖੀ ਵੀ ਪੜ੍ਹਾਉਂਦੇ ਸੀਗੇ। ਹਾਂਜੀ, ਬਾਕੀ ਕੋਈ ਐਸੀ ਗੱਲ ਸਾਨੂੰ ਇੱਥੇ ਮਹਿਸੂਸ ਨਹੀਂ ਹੋਈ ਵੀ ਅਸੀਂ ਬੱਚੇ ਜਿਹੜੇ ਹਨ ਇਸ ਲਾਈਨ 'ਚ ਨਹੀਂ ਪਾਉਣੇ। ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਟਾਈਮ ਪਾਸ ਹੁੰਦਾ ਰਿਹਾ ਜੀ।
ਵਧੀਆ।
ਹਾਂਜੀ,
ਠੀਕ ਹੈ। ਹੋਰ ਮੈਂ ਨਾ ਪਿੰਡ ਵਾਸੀਆਂ ਨਾਲ ਗੱਲਬਾਤ ਕਰਦਾ। ਬਾਈ, ਇਹ ਗੱਲ ਕਿਵੇਂ ਤੁਹਾਡੀ ਮਤਲਬ ਜਿਹੜੀ ਕਮੇਟੀ ਬਣੀ, ਕਿਸ ਤਰ੍ਹਾਂ ਇਸ ਪੂਰੇ ਜਿਹੜਾ ਅੰਜਾਮ ਦਿੱਤਾ ਗਿਆ ਇਸ ਕਾਰਜ ਨੂੰ?
ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਬਾਬਾ ਜੀ ਨੇ ਦੱਸਿਆ ਹੈ ਕਿ ਉਹਨਾਂ ਦੇ ਵਿਚਾਰ ਸੀ ਮਕਾਨ ਬਣਾਉਣ ਦੇ, ਜਿੱਦਾਂ ਪਿੰਡ ਦੀ ਸੰਗਤ ਨੂੰ, ਨਗਰ ਦੀ ਸੰਗਤ ਨੂੰ ਪਤਾ ਲੱਗਾ ਤੇ ਪਿੰਡ ਦੀ ਸੰਗਤ ਨੇ ਇੱਕ ਮੀਟਿੰਗ ਕੀਤੀ, ਸਾਂਝੀ ਮੀਟਿੰਗ ਸਾਰੇ ਨਗਰ ਨੇ ਆਪਣੇ ਭਿੱਖੀ ਨੇ, ਤੇ ਉਹਦੇ 'ਚ ਪਿੰਡ ਦੀ ਸੰਗਤ ਨੇ ਫਿਰ ਇੱਕ ਕਮੇਟੀ ਗਠਿਤ ਕੀਤੀ। ਕਮੇਟੀ ਤੋਂ ਬਾਅਦ ਉਸ ਕਮੇਟੀ ਤੇ ਪਿੰਡ ਦੀ ਸੰਗਤ ਨੇ ਇਹ ਸਾਰਾ ਉਪਰਾਲਾ NRI ਵੀਰਾਂ ਦੇ ਸਿਰ ਤੇ ਕੀਤਾ।
NRI ਵੀਰਾਂ ਨੂੰ ਮੈਸੇਜ ਲਾਇਆ ਇੱਕ ਗਰੁੱਪ ਬਣਾ ਕੇ, ਜਿੱਥੇ ਕਿ ਜਿੱਦਾਂ ਬਾਬਾ ਜੀ ਨੇ ਵੀ ਦੱਸਿਆ ਹੈ ਤੇ ਇਹ ਜਿਹੜਾ ਘਰ ਦੀ ਉਸਾਰੀ ਹੈ ਲਗਭਗ 2-3 ਦਿਨਾਂ 'ਚ ਤਿਆਰ ਹੋ ਗਈ। ਉਹ ਹੁਣ ਜਿੱਦਾਂ ਕਿ ਕਿਸੇ ਨੇ ਸੀਮਟ ਦਾ ਦਾਨ ਕਰਤਾ, ਕਿਸੇ ਨੇ ਇੱਟਾਂ ਦਾ ਦਾਨ ਕਰਤਾ, ਕਿਸੇ ਨੇ ਸਰੀਏ ਦਾ ਕਰਤਾ। ਫਿਰ ਉਸ ਦੇ ਲਈ ਕੈਸ਼ ਵੀ ਸੀ, ਕੈਸ਼ ਵੀ ਬਹੁਤ ਜ਼ਿਆਦਾ ਹੋ ਗਿਆ। ਉਹ ਵੀ ਘੱਟ ਤੋਂ ਘੱਟ 4-5 ਦਿਨਾਂ 'ਚ ਸਾਡੇ ਕੋਲ ਮੈਕਸਿਮਮ 20-25 ਲੱਖ ਰੁਪਇਆ ਇਕੱਠਾ ਵੀ ਹੋ ਗਿਆ ਜੀ। ਇਹ ਸਾਰਾ NRI ਵੀਰਾਂ ਦੇ ਸਹਿਯੋਗ ਨਾਲ ਔਰ ਨਗਰ ਦੇ ਸਹਿਯੋਗ ਨਾਲ ਹੋਇਆ।
ਅੱਛਾ, ਬਹੁਤ ਸਾਰੇ ਨਾ ਗੁਰੂ ਦੇ ਵਜ਼ੀਰਾਂ ਦੇ ਗਿਲੇ ਸ਼ਿਕਵੇ ਹੁੰਦੇ ਆ ਕਿ ਆਖਰ ਸੰਗਤ ਉਹਨਾਂ ਦੇ ਲੜ ਨਹੀਂ ਫੜਦੀ ਹੈਗੀ। ਵੀਡੀਓਜ਼ ਅਮੂਮਨ ਦੇਖਦੇ ਰਹਿੰਦੇ ਆ ਅਸੀਂ, ਇੰਟਰਵਿਊਜ਼ ਵੀ ਕਹਿ ਕੇ ਕਰਕੇ ਆਉਂਦੇ ਆ, ਤਾਂ Granthi Singh ਕਹਿੰਦੇ ਨੇ, ਕਹਿੰਦੇ ਵੀ ਮੈਂ ਆਪਣੇ ਬੱਚੇ ਨੂੰ ਹੁਣ ਇਹ ਲਾਈਨ 'ਚ ਪਾਉਂਗਾ ਨਹੀਂ ਕਿਉਂਕਿ ਘਰ ਦਾ ਗੁਜ਼ਾਰਾ ਹੀ ਨਹੀਂ ਹੁੰਦਾ। ਜੇਕਰ ਤੁਹਾਡੇ ਵਰਗੇ ਹਰ ਇੱਕ ਪਿੰਡ ਦੇ ਹੋਵੇ ਤਾਂ ਲੱਗਦਾ ਨਹੀਂ ਹੈਗਾ ਕਿ ਪੰਥ ਦਾ ਪ੍ਰਚਾਰ ਦਾ ਤਾਂ ਹੋਰ ਪ੍ਰਚਾਰ ਪ੍ਰਸਾਰ ਹੋਊਗਾ?
ਨਹੀਂ, ਉਹ ਤਾਂ ਗੱਲ ਹੈ, ਜਿੱਦਾਂ ਹੁਣ ਇਹ ਯੁਵਾ ਕਮੇਟੀ ਨੇ ਉਪਰਾਲਾ ਕੀਤਾ, ਇਸ ਤੋਂ ਪਹਿਲਾਂ ਸਾਡੀ ਬਜ਼ੁਰਗਾਂ ਦੀ ਵੀ ਕਮੇਟੀ ਹੈ, 11 ਮੈਂਬਰਾਂ ਕਮੇਟੀ ਹੈ। ਉਹ ਸ਼ੁਰੂ ਤੋਂ ਬਾਬਾ ਜੀ ਦੇ ਸਹਿਯੋਗ ਦੇ ਨਾਲ ਗੁਰਦੁਆਰੇ ਦਾ ਸਾਰਾ ਉਸਾਰੀ ਉਹਨਾਂ ਵੀ ਕਰਵਾਈ ਹੈ ਤੇ ਉੱਥੋਂ ਸ਼ੁਰੂ ਤੋਂ ਜਿੱਦਾਂ ਸਾਨੂੰ ਉੱਥੋਂ ਵੀ ਸਿੱਖਿਆ ਮਿਲੀ ਹੈ। ਤੇ ਇਹ ਹੀ ਅਸੀਂ ਕਹਿਣਾ ਚਾਹੁੰਦੇ ਹਾਂ, ਇੱਕ ਮੈਸੇਜ ਵੀ ਸੰਗਤ ਅੱਗੇ ਦੇਣਾ ਚਾਹੁੰਦੇ ਹਾਂ ਵੀ ਹੋਰਲੇ ਪਿੰਡਾਂ 'ਚ ਜਿਹੜੇ Granthi Singh ਨੇ ਉਹਨਾਂ ਦੀ ਲੜ ਫੜੋ, ਉਹਨਾਂ ਦੀ ਸੇਵਾ ਕਰੋ, ਕਿਉਂਕਿ ਆਪਾਂ ਦੀ ਜਿਹੜੀ ਕੋਈ ਆਪਾਂ ਕੋਈ ਵੀ ਪੁਕਾਰ ਗੁਰੂ ਸਾਹਿਬ ਅੱਗੇ ਕਰਦੇ ਹਾਂ, ਉਹ ਆਪਾਂ Granthi Singh ਦੇ ਥਰੂ ਅਰਦਾਸ ਕਰਾ ਕੇ ਕਰਦੇ ਹਾਂ ਜੀ।
ਹਾਂ।
ਤੇ Granthi Singh ਦੀ ਅਰਦਾਸ ਕਬੂਲ ਵੀ ਹੁੰਦੀ ਹੈ ਜੀ, ਤੇ ਬਾਬਾ ਜੀ ਦੀ ਅਰਦਾਸ ਸਾਡਾ ਸਾਰਾ ਨਗਰ ਕਰਾਉਂਦਾ ਹੈ ਤੇ ਇਹਨਾਂ ਦੀ ਪ੍ਰਵਾਨ ਵੀ ਹੁੰਦੀ ਹੈ ਅਰਦਾਸ ਜੀ।
ਬੜਾ ਵੱਡਾ ਉਦਮ ਹੈ, ਕਹਿੰਦੇ 2-3 ਦਿਨ ਚ ਹੀ ਕੋਠੀ ਤਿਆਰ ਹੋ ਗਈ ਯਾਰ, ਕੈਸ਼ ਕਹਿੰਦੇ ਵਾਧੂ ਹੋ ਗਿਆ।
ਇਸ ਤਰ੍ਹਾਂ ਜੀ, ਜਿਸ ਤਰ੍ਹਾਂ ਦੱਸਿਆ ਵੀਰ ਨੇ ਵੀ ਸਾਡੀ ਜਿਸ ਤਰ੍ਹਾਂ ਮੀਟਿੰਗ ਹੋਈ ਏ, ਮੀਟਿੰਗ 'ਚ ਇਹ ਗੱਲ ਕੀਤੀ, 11 ਮੈਂਬਰੀ ਕਮੇਟੀ ਬਣਾਈ ਗਈ। ਇੱਕ ਦਿਨ 'ਚ ਅਸੀਂ ਕਮੇਟੀ ਗਠਿਤ ਕੀਤੀ ਹੈ ਤੇ ਇੱਕ ਗਰੁੱਪ 150 ਬੱਚੇ ਨੇ ਸਾਡੇ ਪਿੰਡ ਦੇ, ਉਹਨਾਂ ਦਾ ਇੱਕ ਗਰੁੱਪ WhatsApp message ਕੀਤਾ ਆਪਾਂ ਵੀ ਬਾਬਾ ਅਸੀਂ ਮਕਾਨ ਬਣਾ ਰਹੇ ਹਾਂ ਔਰ ਸਾਡੇ ਸਹਿਯੋਗ ਕਰੋ। ਔਰ ਕਮਾਲ ਦੀ ਗੱਲ ਹੈ, ਨੈਕਸਟ ਡੇ ਹੀ ਕਿਸੇ ਨੇ ਕਹਿ ਦਿੱਤਾ ਵੀ ਮੇਰੇ ਸਾਰਾ ਸਰੀਆ ਮੇਰਾ, ਮੇਰਾ ਰੇਤ ਹੈ, ਮੇਰਾ ਸੀਮਟ ਹੈ। ਈਵਨ ਇੱਥੋਂ ਤੱਕ ਵੀ ਟੋਟਲ ਉੱਪਰ ਮੋਮਟੀ ਤੱਕ ਦਾ ਵੀ ਉਹਨਾਂ ਓਟ ਲਿਆ। ਬਾਕੀ ਕੁਝ ਸਾਡੇ ਕੋਲ ਕੈਸ਼ ਇਕੱਠੀ ਹੋਈ ਤੇ ਸਾਨੂੰ ਨਹੀਂ ਪਤਾ ਲੱਗਾ ਜੀ ਇਹ ਉਪਰਾਲਾ ਕਿਵੇਂ ਹੋਇਆ, ਕਰਨ ਵਾਲੇ ਤੇ ਗੁਰੂ ਰਾਮਦਾਸ ਜੀ ਨੇ, ਤੇ ਅਸੀਂ ਚਲੋ ਅਸੀਂ ਤਾਂ ਇੱਕ ਨਾਲ ਸਹਿਯੋਗ ਕਰਨ ਵਾਲੇ ਹੀ ਸਾਂ ਤੇ ਇਸੇ ਪੈਸੇ ਇਕੱਠੇ ਹੋਏ ਜੀ।
2-3 ਦਿਨ ਚ ਹੀ ਤਿਆਰ ਹੋ ਗਿਆ ਸਰ
ਤੇ 3 ਦਿਨ ਦੇ ਵਿੱਚ ਲਗਭਗ ਹੀ ਬਿਲਡਿੰਗ ਤਿਆਰ ਹੀ ਸੀ ਜੀ ਹਾਂਜੀ।
ਸਾਰੀ।
ਉਸ ਤੋਂ ਬਾਅਦ 80% ਪੇਮੈਂਟ 2 ਦਿਨ ਚ ਆਈ ਹੈ ਜੀ, ਔਰ 20% ਪਿਛਲੇ 1 ਸਾਲ ਚ ਥੋੜ੍ਹੀ ਥੋੜ੍ਹੀ ਕਰਕੇ ਆਈ ਹੈ ਜੀ।
ਬਾਬਾ ਥੋੜੀ ਥੋੜੀ ਕਰਕੇ ਆ ਗਏ।
ਹਾਂਜੀ।
ਅੱਛਾ, ਬਾਬਾ ਜੀ ਦੇ ਬੇਟੇ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰ ਲੈਣਾ। ਭਾਈ ਸਾਹਿਬ, ਬਹੁਤ ਸਾਰੀਆਂ ਮਤਲਬ ਪਹਿਲਾਂ ਤਾਂ ਚਿਹਰੇ ਤੇ ਮੁਸਕਰਾਹਟ ਹੈ, ਖੁਸ਼ ਹੋ?
ਹਾਂਜੀ। ਹਾਂਜੀ, ਬਹੁਤ ਖੁਸ਼ ਹਾਂ ਜੀ।
ਪਿੰਡ ਨੇ, ਭਰਾਵਾਂ ਨੇ, ਸਾਰਿਆਂ ਨੇ ਬਾਂਹ ਫੜੀ ਹੈ,
ਹਾਂਜੀ ਹਾਂਜੀ, ਸਾਰੇ ਬਾਂਹ ਫੜੀ ਹੈ ਜੀ ਤੇ ਬਹੁਤ ਸੋਹਣਾ ਘਰ ਬਣਾ ਕੇ ਦਿੱਤਾ ਹੈ।
ਪਰ ਬਹੁਤ ਸੋਹਣਾ ਸੋਹਣਾ ਕਹਿੰਦੇ ਹੁੰਦੇ ਆ, ਪਰ ਤੁਸੀਂ ਕਿਹਾ ਬਹੁਤ ਸੋਹਣਾ ਘਰ ਬਣਾ ਕੇ,
ਹਾਂਜੀ ਹਾਂਜੀ। ਹਾਂਜੀ, ਬਹੁਤ ਸੋਹਣਾ, ਜਿਵੇਂ ਦਾ ਅਸੀਂ ਸੋਚਦੇ ਸਾਂ ਉਵੇਂ ਦੇ ਬਣਾ ਕੇ ਦਿੱਤਾ, ਉਹ ਤੋਂ ਜ਼ਿਆਦਾ ਬਣਾ ਕੇ ਦਿੱਤਾ ਸੋਹਣਾ।
ਉਵੇਂ ਦਾ ਬਣਾ ਕੇ, ਉਦੋਂ ਜ਼ਿਆਦਾ ਬਣਾ ਕੇ ਦਿੱਤਾ।
ਹਾਂਜੀ ਹਾਂਜੀ।
ਪਰ ਤਸਵੀਰਾਂ ਤਾਂ ਇਹ ਹੁੰਦੀਆਂ ਨੇ ਕਿ ਗ੍ਰੰਥੀ ਸਿੰਘਾਂ ਦੇ ਜਿਹੜੇ ਫਾਈਨੈਂਸ਼ੀਅਲ ਕ੍ਰਾਈਸਿਸ ਰਹਿੰਦੇ ਨੇ, ਫਾਈਨੈਂਸ਼ੀਅਲ ਹਾਲਾਤ ਜ਼ਿਆਦਾ ਚੰਗੇ ਨਹੀਂ ਹੁੰਦੇ ਗ੍ਰੰਥੀ ਸਿੰਘਾਂ ਦੇ, ਪਰ ਤੁਹਾਡੇ ਪਿੰਡ ਨੇ ਇੱਕ ਮਿਸਾਲ ਕਾਇਮ ਕੀਤੀ ਹੈ। ਮੈਨੂੰ ਲੱਗਦਾ ਇਹ ਸਭ ਤੋਂ ਵੱਧ ਵਾਇਰਲ ਹੋਣਾ ਚਾਹੀਦਾ ਤਾਂ ਕਿ ਹਰੇਕ ਪਿੰਡ ਦੇ ਵਿੱਚ ਇਹ ਰੀਤ ਚੱਲਣੀ ਚਾਹੀਦੀ ਹੈ।
ਹਾਂਜੀ ਹਾਂਜੀ ਸਰ, ਵਾਇਰਲ ਹੋਣਾ ਚਾਹੀਦਾ ਹੈ।
ਹੂੰ
ਤੇ ਜੋ ਵੀ ਮਤਲਬ ਜਿੰਨੇ ਵੀ Granthi Singh ਨੇ ਪਿੰਡਾਂ 'ਚ ਬੈਠੇ ਨੇ, ਜੋ ਵੀ ਫਾਈਨੈਂਸ ਘੱਟ ਹੁੰਦਾ ਹੈ, ਤਾਂ ਸਾਰੀ ਕਮੇਟੀ ਜੋ ਵੀ ਹੁੰਦਾ ਹੈ ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਗ੍ਰੰਥੀ ਸਿੰਘਾਂ ਦਾ।
ਹੂੰ ਹੂੰ ਆਖਰ ਅਮੂਮਨ ਕਿੰਨੀ ਕੁ ਸੈਲਰੀ ਹੁੰਦੀ ਹੈ ਅਗਰ ਦੇਖਿਆ ਜਾਵੇ Granthi Singh ਦੀ?
ਮੇਰੇ ਹਿਸਾਬ ਨਾਲ 8-9 ਹਜ਼ਾਰ ਹੁੰਦੀ ਹੈ।
ਘਰ ਚੱਲਦਾ 8-9 ਹਜ਼ਾਰ ਨਾਲ?
ਨਹੀਂ, ਨਹੀਂ ਚੱਲਦਾ ਜੀ।
ਨਹੀਂ ਚੱਲਦਾ ਨਾ। ਤਾਂ ਤੁਹਾਨੂੰ ਲੱਗਦਾ ਨਹੀਂ ਸਾਡੇ ਪਿੰਡਾਂ ਨੂੰ ਇਹ ਸੋਚ ਲੈਣਾ ਚਾਹੀਦਾ ਹੈ, ਹੋਰ ਕਾਰਜ ਜਿਹੜੇ ਨੇ ਬੇਲੋੜੇ ਉਹ ਬੰਦ ਕਰਕੇ Granthi Singh ਤਾਂ ਹੀ ਕੋਈ ਅੱਗੇ Granthi Singh ਬਣੂਗਾ?
ਬਿਲਕੁਲ ਜੀ, ਬਿਲਕੁਲ। ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਡੇਲੀ ਪੋਸਟ ਵਾਲੀ ਟੀਮ ਦਾ ਸਾਰੀ ਦਾ ਧੰਨਵਾਦ ਕਰਨਾ ਜੋ ਕਿ ਤੁਸੀਂ ਇੱਥੇ ਟਾਈਮ ਕੱਢ ਕੇ ਆਏ।
ਧੰਨਵਾਦ ਤਾਂ ਸਰ ਤੁਹਾਡਾ, ਤੁਸੀਂ ਵੱਡੀ ਮਿਸਾਲ ਕਾਇਮ ਕੀਤੀ ਹੈ।
ਬਿਲਕੁਲ ਬਿਲਕੁਲ। ਇਹ ਸੁਨੇਹਾ ਲਾਉਣ ਦਾ ਇਹੀ ਮਕਸਦ ਹੈ ਵੀ ਇਹ ਜ਼ਿਆਦਾ ਤੋਂ ਜ਼ਿਆਦਾ ਸੰਦੇਸ਼ ਆਪਣਾ ਵਰਲਡ ਵਾਈਡ ਜਾਏ ਤੇ ਆਪਾਂ ਗ੍ਰੰਥੀ ਸਿੰਘਾਂ ਦੀ ਸੇਵਾ ਕਰ ਸਕੀਏ। ਤੁਸੀਂ ਕੀ ਪੁੱਛਿਆ ਸੀ ਆਪਣਾ?
ਮੈਂ ਇਹ ਕਿਹਾ ਵੀ ਕਿ 8-10 ਹਜ਼ਾਰ ਨਾਲ ਘਰ ਚੱਲਦਾ?
ਨਹੀਂ ਜੀ ਚੱਲਦਾ। ਵੇਖੋ, ਇਹ ਤੇ ਆਪਾਂ ਵੀ ਸਿਆਣੇ ਆ ਸਾਰੇ ਤੇ ਆਪਣਾ ਘਰ ਵੀ ਚਲਾਉਂਦੇ ਆ, ਨਹੀਂ ਚੱਲਦਾ। ਤੇ ਇਹ ਧਿਆਨ ਰੱਖਣਾ ਚਾਹੀਦਾ ਸਾਨੂੰ ਗ੍ਰੰਥੀ ਸਿੰਘਾਂ ਦਾ ਆਪਣੇ ਪਿੰਡਾਂ ਦੇ ਵਿੱਚ ਖਾਸ ਕਰਕੇ। ਕੁਛ ਮੈਂ ਵੇਖ ਰਿਹਾ ਸਾਂ ਜੋ ਸਾਡੀਆਂ ਪੋਸਟਾਂ ਚੱਲ ਰਹੀਆਂ ਨੇ, ਕੋਈ ਨੈਗੇਟਿਵ ਕਮੈਂਟ ਆ ਰਹੇ ਨੇ ਵੀ 20 32 ਸਾਲਾਂ ਦੇ ਵਿੱਚ ਇੱਕ ਮਤਲਬ ਮਕਾਨ ਹੀ ਮਿਲਿਆ। ਇਹ ਨਹੀਂ ਮੇਰਾ ਵੀਰ, ਪਹਿਲਾਂ ਸਾਰੀ ਪੋਸਟ ਵੇਖੋ ਜਾਂ ਵੈਰੀਫਾਈ ਕਰੋ, ਪਿੰਡ ਆਣ ਕੇ ਵੇਖੋ ਵੀ ਕੀ ਕੁਛ ਸੀ। ਇਹਨਾਂ ਨੂੰ ਅੱਜ ਤੋਂ 22 ਸਾਲ ਪਹਿਲਾਂ ਸਾਡੀ ਕਮੇਟੀ ਨੇ ਮਤਲਬ ਮਕਾਨ ਬਣਾ ਕੇ ਦਿੱਤਾ ਹੋਇਆ ਗੁਰਦੁਆਰੇ ਵੱਲੋਂ। ਤੇ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
32 ਸਾਲ ਬਾਅਦ ਹੀ ਸਹੀ, ਚੰਗਾ ਕੰਮ ਤਾਂ ਕਰਿਆ ਨਾ, ਇੱਕ ਕਦਮ ਤਾਂ ਚੱਕਿਆ।
ਵੈਸੇ ਮਕਾਨ ਤੋਂ ਬਿਨਾਂ ਪਹਿਲਾਂ ਵੀ ਨਹੀਂ ਸਨ ਤੇ ਹੁਣ ਤੇ ਚਲੋ ਇਹ ਪ੍ਰਮਾਤਮਾ ਦੀ ਦੇਣ ਹੈ।
ਹੁਣ ਤਾਂ ਕੋਠੀ ਬਣਾਤੀ ਹੈ,
ਇਹ ਪਰਮਾਤਮਾ, ਇਹ ਜੀ ਇਹਨਾਂ ਨੂੰ ਵੇਖੋ ਸੇਵਾ ਦਾ ਫਲ ਮਿਲਿਆ।
ਸੇਵਾ ਦਾ ਫਲ ਹੈ ਇਹ।
ਇਹ ਕੋਈ ਸਾਡੇ ਕੋਈ ਇਨਸਾਨ ਦੀ ਸਿਆਣਪ ਨਹੀਂ ਇਹਦੇ ਚ ਜਾਂ ਕੁਛ ਨਹੀਂ, ਇਹ ਪਰਮਾਤਮਾ ਨੇ ਇੱਕ ਕਿਸੇ ਦੇ ਥਰੂ ਸੇਵਾ ਲਾ ਲਓ ਜਾਂ ਜਿਵੇਂ ਵੀ, ਤੇ ਇਹ ਪਰਮਾਤਮਾ ਵੱਲੋਂ ਸੇਵਾ ਦਾ ਫਲ ਦਿੱਤਾ ਗਿਆ ਬਾਬਾ ਜੀ ਨੂੰ। ਬਾਬਾ ਜੀ ਦਾ ਸੁਭਾਅ ਬਹੁਤ ਵਧੀਆ, ਸਾਰਾ ਪਰਿਵਾਰ ਬਹੁਤ ਵਧੀਆ, ਜਿੰਨੀ ਸਿਫਤ ਕਰੀਏ ਉਨੀ ਥੋੜ੍ਹੀ ਹੈ ਜੀ। ਤੇ ਸਾਡੇ ਤੇ ਸਮਝੋ ਸਾਡੇ ਆਪਣਾ ਗੁਰਦੁਆਰੇ ਦੇ ਤੇ ਸਾਡੇ ਰਾਖੇ ਹੀ ਇਹ ਨੇ।
ਹੂੰ ਅੱਛਾ, ਘੱਟ ਤਨਖਾਹ ਦੇ ਬਾਵਜੂਦ ਵੀ ਤੁਸੀਂ ਵੀ ਜਥ ਕੀਰਤਨ ਕਰਦੇ ਹੋ,
ਠੀਕ ਹੈ।
ਹਾਂਜੀ।
ਇਹ ਨਹੀਂ ਲੱਗਿਆ ਕਿ ਮੈਂ ਨੌਕਰੀ ਨੂਕਰੀ ਕਰ ਲਾਂ, ਜੌਬ ਕਰ ਲਾਂ?
ਨਹੀਂ ਲੱਗਿਆ ਤੇ ਨਹੀਂ।
ਹਾਂ।
ਚਲੋ ਫਿਰ ਸੇਵਾ ਤਾਂ ਕਰਨੀ ਪੈਣੀ ਹੈ। ਹਾਂਜੀ, ਕੀਰਤਨ ਕਰਨਾ ਹੀ ਪੈਣਾ, ਕੀਰਤਨ ਪਾਠ ਤੇ।
ਹੂੰ
ਹਾਂਜੀ ਹਾਂਜੀ, ਕਈ ਵਾਰ ਮਨ ਚ ਆਂਦਾ ਵੀ ਏ ਜਦੋਂ ਕਦੇ ਘੱਟ ਭੇਟਾ ਮਿਲਦੀ ਹੈ ਤੇ।
ਹੂੰ ਹਾਂ, ਕਿਉਂਕਿ ਹਾਂ, ਪਰ ਦੇਰ ਆਏ ਤਾਂ ਕਹਿੰਦੇ ਪਿੰਡ ਵਾਲੇ ਤਾਂ ਦਰੁਸਤ ਆਏ, ਪਰ
ਹਾਂਜੀ ਹਾਂਜੀ, ਵੀ ਹੋਰ ਕੋਸ਼ਿਸ਼ ਕਰ ਲੈਂਦੇ ਜਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ, ਤੇ ਚਲੋ ਜਿਵੇਂ ਹੋਇਆ।
ਖੁਸ਼ ਹੋ।
ਹਾਂਜੀ।
ਅੱਛਾ ਗਿਆਨ ਸਿੰਘ ਜੀ, ਪਿੰਡ ਵਾਲਿਆਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਖਾਸ ਤੌਰ ਤੇ ਪੂਰਾ ਪਿੰਡ ਪਤਵੰਤੇ ਲੋਕ ਤੁਹਾਡੇ ਬੈਠੇ ਨੇ। ਬੈਠੋ ਬੈਠੋ ਬੈਠੋ।
ਅਸੀਂ ਤਾਂ ਸਭ ਦਾ ਧੰਨਵਾਦ ਕਰਦੇ ਹਾਂ ਜੀ, ਸਮੂਹ ਕਮੇਟੀ ਦਾ ਵੀ, ਹੋਰ ਵੀ ਸੰਗਤਾਂ ਦਾ, ਨਗਰ ਨਿਵਾਸੀਆਂ ਦਾ ਵੀ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਤੇ ਐਡੀ ਵੱਡੀ ਮਿਸਾਲ ਕਾਇਮ ਕੀਤੀ ਹੈ ਜੀ। ਤੇ ਹਰ ਇੱਕ ਨਗਰ ਦੇ ਗ੍ਰੰਥੀ ਸਿੰਘਾਂ ਨੂੰ ਕਮੇਟੀਆਂ ਵੱਲੋਂ ਚਾਹੀਦਾ ਕਿ ਜ਼ਰੂਰ ਉਹਨਾਂ ਵੱਲ ਧਿਆਨ ਦਿੱਤਾ ਜਾਏ। ਹਾਂਜੀ, ਉਹਨਾਂ ਦੀ ਤਨਖਾਹ ਦਾ ਧਿਆਨ ਕੀਤਾ ਜਾਏ, ਬੱਚਿਆਂ ਦੀ ਪੜ੍ਹਾਈ ਦਾ, ਮਕਾਨ ਦਾ, ਇਹ ਸਭ ਨੂੰ ਧਿਆਨ ਦੇਣਾ ਚਾਹੀਦਾ ਹੈ। ਹਾਂਜੀ।
ਦੇਣਾ ਚਾਹੀਦਾ ਨਾ ਧਿਆਨ ਜੀ।
ਹਾਂਜੀ ਹਾਂਜੀ, ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਮੈਂ ਜਲਮਾਣੇ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਤੁਹਾਨੂੰ ਇਹ ਅਸਲ 'ਚ ਨਾ ਖਬਰਾਂ ਬਹੁਤ ਸਾਰੀਆਂ ਹੁੰਦੀਆਂ ਨੇ, ਪਰ ਇਹ ਇੱਕ ਮੈਸੇਜ ਹੈ, ਇੱਕ ਸੁਨੇਹਾ ਹੈ ਜੋ ਹਰ ਪੰਜਾਬੀ ਤੱਕ ਪਹੁੰਚਣਾ ਚਾਹੀਦਾ, ਹਰ ਇੱਕ ਬੰਦੇ ਦੇ ਮੋਬਾਈਲ ਤੱਕ ਪਹੁੰਚਣਾ ਚਾਹੀਦਾ। ਇਸ ਸੁਨੇਹੇ ਨੂੰ ਵੱਧ ਤੋਂ ਵੱਧ ਫਾਰਵਰਡ ਕਰੋ, ਕਿਉਂਕਿ ਹਰ ਪਿੰਡ ਦੇ ਵਿੱਚ ਗੁਰੂ ਘਰ ਹੈ, ਇੱਕ ਨਹੀਂ ਕਈ ਕਈ ਗੁਰੂ ਘਰ ਨੇ, ਉਹਨਾਂ ਦੇ ਵਿੱਚ Granthi Singh ਨੇ ਤੇ ਉਹ Granthi Singh ਦੇ ਮਾਲੀ ਹਾਲਾਤ ਕਿਸ ਤਰ੍ਹਾਂ ਦੇ ਨੇ। ਉਸ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਹੋਣਗੇ ਜੋ ਜੇਬ ਪੱਖੋਂ ਸੁਖਾਲੇ ਹੋਣਗੇ। ਲੋੜ ਹੈ ਇਹਨਾਂ ਆਪਣੇ ਲੋਕਾਂ ਦੀ ਹੱਥ ਫੜਨ ਦੀ, ਕਿਉਂਕਿ ਇਹ ਗੁਰੂ ਦੇ ਵਜ਼ੀਰ ਨੇ, ਪਰ ਸਭ ਤੋਂ ਵੱਧ ਤਰਸਯੋਗ ਹਾਲਾਤਾਂ ਦੇ ਵਿੱਚ ਨੇ। ਤੁਹਾਡੀ ਚੰਗੀ ਸਿਹਤ ਦੀ, ਤੁਹਾਡੀ ਤਰੱਕੀ ਦੀ, ਤੁਹਾਡੀ ਕਾਮਨਾ ਦੀ ਅਰਦਾਸ ਇਹ ਗੁਰੂ ਦੇ ਵਜ਼ੀਰ ਕਰਦੇ ਨੇ, ਪਰ ਕੁਝ ਫਰਜ਼ ਸਾਡੇ ਵੀ ਨੇ ਜੋ ਸਾਨੂੰ ਖੁਦ ਨਿਭਾਉਣੇ ਚਾਹੀਦੇ ਨੇ। ਇਹ ਹਰਿਆਣਾ ਦੇ ਕਰਨਾਲ ਦੇ ਜਲਮਾਣਾ ਪਿੰਡ ਦੇ ਲੋਕਾਂ ਨੇ ਇੱਕ ਮਿਸਾਲ ਕਾਇਮ ਕੀਤੀ ਹੈ ਜੋ ਮੈਨੂੰ ਲੱਗਦਾ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ, ਤਾਂ ਕਿ ਹਰ ਪਿੰਡ, ਹਰ ਗਲੀ ਦੇ ਗੁਰੂ ਘਰ ਦੇ ਵਿੱਚੋਂ ਇਹ ਆਵੇ ਕਿ ਸਾਡੇ ਗੁਰੂ ਘਰ ਦਾ ਗ੍ਰੰਥੀ ਸੁਖਾਲਾ ਏ, ਉਹ ਚੰਗੀ ਜ਼ਿੰਦਗੀ ਗੁਜ਼ਰ ਬਸਰ ਕਰ ਰਿਹਾ, ਉਸ ਦੇ ਬੱਚੇ ਚੰਗੇ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ। ਇਹ ਫਰਜ਼ ਸਾਡਾ ਤੇ ਤੁਹਾਡਾ ਹੈ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.